ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੁਖਾਰੀ ਛੰਤ ਮਹੱਲਾ ਪਹਿਲਾ 12 ਮਾਹ। ਇੱਕ 12 ਮਾਹ 133 ਅੰਗ ਤੇ ਆਉਂਦਾ, ਜੋ ਆਪਾਂ ਸੰਗਰਾਂਦ ਵਾਲੇ ਦਿਨ ਸੰਗਰਾਂਦ ਮਨਾਉਂਦੇ ਹਾਂ, ਮਹੀਨਿਆਂ ਦੇ ਨਾਮ। ਇੱਕ ਇਹ 1107 ਅੰਗ ਦੇ ਉੱਤੇ ਤੁਖਾਰੀ ਰਾਗ ਦੇ ਵਿੱਚ ਹੈ। ਵੱਖ-ਵੱਖ ਮਹੀਨਿਆਂ ਦੇ ਨਾਮ ਹੈ, ਉਹਦੀ ਵਿਚਾਰ ਆਪਾਂ ਕਰਨੀ ਹੈ। ਇੱਕ ਵਾਰ ਪੂਰੇ ਸਾਰੇ ਇਹਨਾਂ 12 ਮਾਹ ਨੂੰ ਸਮਝ ਲਈਏ, ਫਿਰ ਨਾਲ ਨਾਲ ਪੰਕਤੀਆਂ ਪੜ੍ਹ ਕੇ ਫਿਰ ਉਹਦੇ ਵਿਚਾਰ ਨਾਲ ਨਾਲ ਕਰਾਂਗੇ ਵੀ ਸਾਰੇ 12 ਮਾਹ ਦੇ ਵਿੱਚ ਕੀ ਉਪਦੇਸ਼ ਹੈ, ਸਾਰਾ ਵਿਸਤਾਰ ਦੇ ਨਾਲ ਇੱਕ ਵਾਰੀ ਉਹਦੇ ਅਰਥ ਸਾਰੇ ਪੜ੍ਹ ਲਈਏ ਇੱਕ ਵਾਰੀ। ਤਾਂ 12 ਮਾਹ ਦੇ ਵਿੱਚ ਫਰਮਾਨ ਕਰ ਰਹੇ ਹਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਜਿਹੜਾ 12 ਮਾਹ ਹੈ, ਫਰਮਾਨ ਕਰਦੇ ਹਨ ਕਿ ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਮਨੁੱਖ ਇਸ ਜਨਮ ਦੇ ਵਿੱਚ ਵੀ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ ਤੇ ਦੁਖੀ ਜੀਵਨ ਗੁਜ਼ਾਰਦਾ ਹੈ। ਪਰਮਾਤਮਾ ਦੀ ਮਿਹਰ ਨਾਲ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਉਸ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀ ਪੀ ਕੇ ਆਤਮਿਕ ਆਨੰਦ ਮਾਣਦਾ ਹੈ। ਇਹੀ ਹੈ ਜਨਮ ਮਨੋਰਥ। ਇਹਨੂੰ ਕਹਿੰਦੇ ਹੈ ਵੀ ਜੋ ਸਾਨੂੰ ਜਨਮ ਮਿਲਿਆ ਉਹਦਾ ਮਨੋਰਥ ਇਹ ਹੈ। ਤੇ ਨਾਮ ਦੀ ਬਰਕਤ ਨਾਲ, ਸਿਫ਼ਤਿ-ਸਾਲਾਹ ਦੀ ਬਰਕਤ ਨਾਲ ਮਨੁੱਖ ਆਪਣੇ ਸਾਰੇ ਗਿਆਨ ਇੰਦਰੀਆਂ ਨੂੰ ਮਰਿਆਦਾ ਦੇ ਵਿੱਚ ਰੱਖ ਕੇ ਮਾਇਕ ਪਦਾਰਥਾਂ ਦੇ ਮੋਹ ਤੋਂ ਉੱਚਾ ਟਿਕਿਆ ਰਹਿੰਦਾ ਹੈ, ਭਾਵ ਮਾਇਆ ਦੇ ਮੋਹ ਦੇ ਵਿੱਚ ਨਹੀਂ ਫਸਦਾ। ਗੁਰੂ ਦੇ ਸ਼ਬਦ ਦੀ ਰਾਹੀਂ ਉਸ ਦਾ ਜੀਵਨ ਹੈ ਜਿਹੜਾ ਉਹ ਪਵਿੱਤਰ ਹੋ ਜਾਂਦਾ ਹੈ।
ਸਿਫ਼ਤਿ-ਸਾਲਾਹ ਕਰਦਿਆਂ ਕਰਦਿਆਂ ਮਨੁੱਖ ਦੇ ਅੰਦਰ ਉੱਚਾ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਮਨੁੱਖ ਨੂੰ ਯਕੀਨ ਬਣ ਜਾਂਦਾ ਹੈ ਕਿ ਇੱਕ ਪਰਮਾਤਮਾ ਹੀ ਜੀਵ ਦੇ ਨਾਲ ਸਦਾ ਨਿਭਣ ਵਾਲਾ ਸਾਥੀ ਹੈ, ਹੋਰ ਉਸ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਸਿਫ਼ਤਿ-ਸਾਲਾਹ ਦੀ ਬਰਕਤ ਨਾਲ ਮਨੁੱਖ ਦਾ ਮਨ ਵਿਕਾਰਾਂ ਵੱਲੋਂ ਅਡੋਲ ਰਹਿੰਦਾ ਹੈ। ਉਸ ਦੇ ਅੰਦਰ ਹਰ ਵੇਲੇ ਪਰਮਾਤਮਾ ਦੇ ਮਿਲਾਪ ਦੀ ਜਿਹੜੀ ਖਿੱਚ ਜਾਂ ਤਾਂਘ ਕਹਿ ਲਈਏ, ਉਹ ਬਣੀ ਰਹਿੰਦੀ ਹੈ। ਬਸੰਤ ਦਾ ਮੌਸਮ ਸੁਹਾਵਣਾ ਹੁੰਦਾ ਹੈ। ਜਿਵੇਂ ਹੁਣ ਬਸੰਤ ਕੀ ਵਾਰ ਆਪ ਜੀ ਨੇ ਸਰਵਣ ਕੀਤੀ ਹੈ, ਹੁਣ ਆਨੰਦ ਸਾਹਿਬ ਤੋਂ ਬਾਅਦ ਹੁਣ ਜਿਹੜੀ ਰੁੱਤ ਆਊਗੀ ਜਾਂ ਹੁਣ ਆਹ ਚਾਲੂ ਹੋ ਗਈ ਹੈ, ਇਹ ਬਸੰਤ ਰੁੱਤ ਹੈ। ਇਹ ਮੌਸਮ ਸੁਹਾਵਣਾ, ਹਰ ਪਾਸੇ ਫੁੱਲ ਖਿੜੇ ਹੁੰਦੇ ਆ। ਹੁਣ ਆਹ ਪੱਤਝੜ ਹੋ ਕੇ ਫਿਰ ਦੁਬਾਰੇ ਪੱਤੇ ਨਵੇਂ ਨਿਕਲਦੇ ਆ ਦਰੱਖਤਾਂ ਦੇ। ਠੰਡ ਦਾ ਮੌਸਮ ਚਲਿਆ ਗਿਆ, ਅੱਗੇ ਜਿਹੜਾ ਹੁਣ ਮੌਸਮ ਆਉਣਾ ਇਹ ਬਸੰਤ ਰੁੱਤ ਹੈ, ਫੱਗਣ ਦਾ ਮਹੀਨਾ ਕਹਿ ਲਈਏ। ਫੁੱਲ ਖਿੜੇ ਹੁੰਦੇ ਹੈ, ਕੋਇਲ ਅੰਬਾਂ ਦੇ ਬੂਟਿਆਂ ਦੇ ਉੱਤੇ ਬੈਠੀ ਮਿੱਠੇ ਬੋਲ ਬੋਲਦੀ ਹੈ। ਪਰ ਪਤੀ ਤੋਂ ਵਿਛੜੀ ਨਾਰ ਨੂੰ ਇਹ ਸਭ ਕੁਝ ਚੋਭਵਾਂ ਲੱਗਦਾ ਹੈ। ਜਿਸ ਮਨੁੱਖ ਦਾ ਮਨ ਅੰਦਰਲੇ ਹਿਰਦੇ ਕੌਲ ਫੁੱਲ ਨੂੰ ਛੱਡ ਕੇ ਦੁਨੀਆ ਦੇ ਰੰਗ ਤਮਾਸ਼ਿਆਂ ਦੇ ਵਿੱਚ ਭਟਕਦਾ ਫਿਰਦਾ ਹੈ, ਉਸ ਦਾ ਇਹ ਜਿਉਣਾ ਅਸਲ ਵਿੱਚ ਆਤਮਿਕ ਮੌਤ ਹੈ। ਆਤਮਿਕ ਆਨੰਦ ਤਦੋਂ ਹੀ ਹੈ ਜਦੋਂ ਪਰਮਾਤਮਾ ਹਿਰਦੇ ਦੇ ਵਿੱਚ ਵਸੇ, ਨਹੀਂ ਉਹਦੇ ਤੋਂ ਬਿਨਾਂ ਉਜਾੜ ਹੈ। ਜਿਸ ਮਨੁੱਖ ਦਾ ਮਨ ਪਰਮਾਤਮਾ ਦੀ ਸਿਫ਼ਤ ਸਾਲਾਹ ਦੇ ਵਿੱਚ ਗਿੱਝ ਜਾਂਦਾ ਹੈ, ਉਸ ਨੂੰ ਕੁਦਰਤ ਦੀ ਸੁੰਦਰਤਾ, ਜਿਹੜੀ ਕੁਦਰਤ ਦੀ ਸੁੰਦਰਤਾ ਹੈ, ਉਹ ਸੁੰਦਰਤਾ ਵੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਹੀ ਜੋੜਨ ਲਈ ਸਹਾਇਤਾ ਕਰਦੀ ਹੈ। ਕਾਮ ਆਦਿਕ ਵਿਕਾਰਾਂ ਦੀ ਅੱਗ ਨਾਲ ਸੰਸਾਰੀ ਜੀਵਾਂ ਦੇ ਹਿਰਦੇ ਤਪਦੇ ਹਨ। ਜਿਹੜਾ ਮਨੁੱਖ ਪਰਮਾਤਮਾ ਦੀ ਸਿਫ਼ਤ ਸਾਲਾਹ ਨੂੰ ਹਿਰਦੇ ਵਿੱਚ ਵਸਾ ਕੇ ਪਰਮਾਤਮਾ ਨਾਲ ਡੂੰਘੀ ਸਾਂਝ ਪਾਈ ਰੱਖਦਾ ਹੈ, ਉਸ ਦਾ ਹਿਰਦਾ ਸਦਾ ਸ਼ਾਂਤ ਰਹਿੰਦਾ ਹੈ ਤੇ ਉਹ ਮਨੁੱਖ ਵਿਕਾਰਾਂ ਦੀ ਤਪਸ਼ ਲੋ ਤੋਂ ਬਚਿਆ ਰਹਿੰਦਾ ਹੈ।
ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਈ ਰੱਖਦਾ ਹੈ, ਉਸ ਨੂੰ ਇਸ ਜੀਵਨ ਸਫ਼ਰ ਵਿੱਚ ਹਾੜ ਦੀ ਕਹਿਰ ਦੀ ਤਪਸ਼ ਵਰਗਾ ਵਿਕਾਰਾਂ ਦਾ ਸੇਕ ਪੋਹ ਨਹੀਂ ਸਕਦਾ। ਇਹ ਹਾੜ ਦੇ ਮਹੀਨੇ ਦੀ ਵਿਚਾਰ ਹੈ। ਤੇ ਸਿਫ਼ਤਿ-ਸਾਲਾਹ ਦੀ ਬਰਕਤ ਦੇ ਨਾਲ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਪਿਆਰ ਪੈਦਾ ਹੁੰਦਾ ਹੈ, ਇਸ ਪਿਆਰ ਦੇ ਟਾਕਰੇ ਤੇ ਸਰੀਰਕ ਸੁੱਖਾਂ ਦੇ ਕੋਈ ਵੀ ਸਾਧਨ ਉਸ ਦੇ ਮਨ ਨੂੰ ਧੂਹ ਨਹੀਂ ਪਾ ਸਕਦੇ। ਗੁਰੂ ਦੇ ਦੱਸੇ ਹੋਏ ਰਸਤੇ ਦੇ ਉੱਤੇ ਤੁਰ ਕੇ ਜਿਸ ਮਨੁੱਖ ਦਾ ਮਨ ਪਰਮਾਤਮਾ ਦੀ ਸਿਫ਼ਤਿ-ਸਾਲਾਹ ਦੇ ਵਿੱਚ ਗਿੱਝ ਜਾਂਦਾ ਹੈ, ਪਰਮਾਤਮਾ ਦੀ ਯਾਦ ਤੋਂ ਬਿਨਾਂ ਹੋਰ ਕਿਸੇ ਵੀ ਰੰਗ ਤਮਾਸ਼ੇ ਦੇ ਵਿੱਚ ਉਸ ਨੂੰ ਆਤਮਿਕ ਆਨੰਦ ਨਹੀਂ ਮਿਲਦਾ। ਜਿਹੜਾ ਮਨੁੱਖ ਦੁਨੀਆ ਦੇ ਝੂਠੇ ਮੋਹ ਵਿੱਚ ਫਸ ਜਾਂਦੇ ਹੈ ਜਾਂ ਫਸ ਜਾਂਦਾ ਹੈ, ਉਹ ਪਰਮਾਤਮਾ ਦੇ ਚਰਨਾਂ ਤੋਂ ਵਿਛੜਿਆ ਰਹਿੰਦਾ ਹੈ। ਪਰ ਜਿਹੜਾ ਮਨੁੱਖ ਪਰਮਾਤਮਾ ਦੀ ਮਿਹਰ ਨਾਲ ਗੁਰੂ ਦੀ ਸ਼ਰਨ ਪੈਂਦਾ ਹੈ, ਗੁਰੂ ਦੇ ਬਚਨਾਂ 'ਤੇ ਪਹਿਰਾ ਦਿੰਦਾ ਹੈ, ਸ਼ਰਨ ਪੈਣ ਦਾ ਮਤਲਬ ਗੁਰਬਾਣੀ ਜੋ ਕਹਿੰਦੀ ਉਹਨੂੰ ਆਪਦੇ ਪਿੰਡੇ ਦੇ ਉੱਤੇ ਹੰਢਾਉਂਦਾ ਜਿਹੜਾ, ਉਹ ਮਾਇਆ ਦੇ ਮੋਹ ਦੇ ਹੱਲਿਆਂ ਵੱਲੋਂ ਅਡੋਲ ਹੋ ਜਾਂਦਾ ਹੈ ਅਤੇ ਉਸ ਨੂੰ ਪ੍ਰਭੂ ਮਿਲਾਪ ਦਾ ਆਨੰਦ ਪ੍ਰਾਪਤ ਹੁੰਦਾ ਹੈ। ਜਿਸ ਮਨੁੱਖ ਨੂੰ ਪਰਮਾਤਮਾ ਆਪਣੀ ਸਿਫ਼ਤਿ-ਸਾਲਾਹ ਦੀ ਦਾਤ ਦਿੰਦਾ ਹੈ, ਉਸ ਦੇ ਅੰਦਰ ਆਤਮਿਕ ਜੀਵਨ ਦੀ ਸੂਝ ਦੇਣ ਵਾਲਾ ਚਾਨਣ ਹੋ ਜਾਂਦਾ ਹੈ। ਮੰਨੋ ਉਹ ਚਾਨਣ ਇੱਕ ਦੀਵੇ ਦੇ ਸਮਾਨ, ਜਿਵੇਂ ਦੀਵਾ ਜਗ ਕੇ ਹਨੇਰਾ ਦੂਰ ਹੋ ਜਾਂਦਾ, ਉਸੇ ਤਰ੍ਹਾਂ ਉਹ ਕੰਮ ਕਰਦਾ ਹੈ ਜਿਹੜਾ ਆਤਮਿਕ ਗਿਆਨ। ਤੇ ਉਹ ਮਨੁੱਖ ਪਰਮਾਤਮਾ ਦੀ ਯਾਦ ਤੋਂ ਇੱਕ ਘੜੀ ਪਲਕ ਦਾ ਵਿਛੋੜਾ ਵੀ ਸਹਾਰ ਨਹੀਂ ਸਕਦਾ। ਜਿਹੜਾ ਮਨੁੱਖ ਪਰਮਾਤਮਾ ਦੀ ਸਿਫ਼ਤਿ-ਸਾਲਾਹ ਵਿੱਚ ਟਿਕਿਆ ਰਹਿੰਦਾ, ਪਰਮਾਤਮਾ ਨਾਲ ਉਸ ਦੀ ਪੱਕੀ ਪਿਆਰ ਦੀ ਗੰਢ ਬੱਝ ਜਾਂਦੀ ਹੈ। ਜਗਤ ਦਾ ਕੋਈ ਵੀ ਦੁੱਖ ਉਸ ਉੱਤੇ ਆਪਣਾ ਜ਼ੋਰ ਨਹੀਂ ਪਾ ਸਕਦਾ। ਪਰਮਾਤਮਾ ਦੀ ਯਾਦ ਭੁਲਾਇਆਂ ਮਨੁੱਖ ਦੇ ਅੰਦਰ ਕੋਰਾਪਨ ਜ਼ੋਰ ਪਾ ਲੈਂਦਾ। ਜਿਹੜਾ ਪਰਮਾਤਮਾ ਨੂੰ, ਪਰਮੇਸ਼ਰ ਨੂੰ ਯਾਦ ਨਹੀਂ ਕਰਦਾ, ਭਜਨ ਬੰਦਗੀ ਨਹੀਂ, ਉਹਦੇ ਅੰਦਰ ਕੋਰਾਪਨ ਹੁੰਦਾ, ਕਠੋਰਤਾ ਹੁੰਦੀ ਹੈ, ਹਿਆ ਦਇਆ ਨਹੀਂ ਹੁੰਦੀ ਉਹਦੇ ਅੰਦਰ, ਤਰਸ ਨਹੀਂ ਕਰਦਾ ਕਿਸੇ ਤੇ। ਉਹ ਕੋਰਾਪਨ ਉਸਦੇ ਜੀਵਨ ਦੇ ਵਿੱਚੋਂ ਪ੍ਰੇਮ ਰਸ ਸੁਕਾ ਦਿੰਦਾ ਹੈ। ਫਿਰ ਪਰਮਾਤਮਾ ਦੀ ਸਿਫ਼ਤਿ-ਸਾਲਾਹ ਹੀ ਮਨੁੱਖ ਦੇ ਅੰਦਰ ਉੱਚੀ ਆਤਮਿਕ ਅਵਸਥਾ ਪੈਦਾ ਕਰਦੀ ਹੈ ਤੇ ਕਾਇਮ ਰੱਖਦੀ ਹੈ।
ਮਾਘੀ ਵਾਲੇ ਦਿਨ ਲੋਕ ਪ੍ਰਯਾਗ ਆਦਿ ਤੀਰਥਾਂ ਦੇ ਉੱਤੇ ਇਸ਼ਨਾਨ ਕਰਨ ਵਿੱਚ ਪਵਿੱਤਰਤਾ ਮੰਨਦੇ ਆ, ਪਰ ਪਰਮਾਤਮਾ ਦੀ ਸਿਫ਼ਤਿ-ਸਾਲਾਹ ਹਿਰਦੇ ਵਿੱਚ ਵਸਾਉਣੀ ਹੀ 68 ਤੀਰਥਾਂ ਦਾ ਇਸ਼ਨਾਨ ਹੈ। ਜਿਹਨੇ ਪਰਮਾਤਮਾ ਦੀ ਸਿਫ਼ਤਿ-ਸਾਲਾਹ, ਜਿਹੜਾ ਰੱਬ ਨੂੰ ਯਾਦ ਕਰਦਾ ਹੈ, ਅੰਮ੍ਰਿਤ ਵੇਲੇ ਨੂੰ ਸੰਭਾਲਦਾ, ਕਹਿਣ ਦਾ ਭਾਵ ਗੁਰਬਾਣੀ ਦੇ ਨਾਲ ਜੁੜਦਾ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ, ਉਹਦਾ 68 ਤੀਰਥਾਂ ਦਾ, ਜਾਂ ਸੰਗਤ ਕਰਦਾ, ਜੋ ਆ ਸੰਗਤ ਆਪ ਸੰਗਤ ਕਰ ਰਹੇ ਹੋ, ਇਹ ਸਮਝ ਲਓ 68 ਤੀਰਥਾਂ ਦਾ ਇਸ਼ਨਾਨ ਹੈ। ਉਵੇਂ ਜਾ ਕੇ ਤਾਂ ਇੱਕ ਥਾਂ 'ਤੇ ਕਰੂਗਾ, ਦੋ ਥਾਂ 'ਤੇ, ਕਿੰਨੇ ਕੁ 'ਤੇ ਜਾਊਗਾ। ਹਿੰਦੂ ਧਰਮ ਦੇ ਮੁਤਾਬਕ 68 ਤੀਰਥ ਮੰਨੇ ਆ, ਤੇ ਪਰ ਗੁਰਬਾਣੀ ਤਾਂ ਤੀਰਥਾਂ ਨੂੰ ਨਹੀਂ ਮੰਨਦੀ। ਗੁਰਬਾਣੀ ਕਹਿੰਦੀ ਹੈ ਜੇ ਇਸ਼ਨਾਨ ਕਰਨਾ ਤਾਂ ਤੂੰ ਆਪਦੇ ਅੰਦਰ ਦਾ ਇਸ਼ਨਾਨ ਕਰਾ, ਤੇ ਅੰਦਰ ਦਾ ਇਸ਼ਨਾਨ ਹੈ ਜਿਹੜਾ ਉਹ ਨਾਮ ਸਿਮਰਨ ਦੇ ਨਾਲ ਹੋਣਾ, ਗੁਰਬਾਣੀ ਪੜ੍ਹਨ ਦੇ ਨਾਲ, ਉਹਨੂੰ ਵਿਚਾਰਨ ਦੇ ਨਾਲ, ਉਹਦੇ 'ਤੇ ਅਮਲ ਕੀਤਿਆਂ ਫਿਰ ਹੋਣਾ ਅੰਦਰ ਦਾ ਇਸ਼ਨਾਨ ਹੈ ਜਿਹੜਾ। ਬਾਹਰਲੇ ਇਸ਼ਨਾਨ ਨਾਲੋਂ ਚਾਹੇ ਜਿੰਨੇ ਮਰਜ਼ੀ ਕਰੀ ਜਾ, ਜਿੰਨਾ ਚਿਰ ਅੰਦਰਲਾ ਇਸ਼ਨਾਨ ਨਹੀਂ ਹੁੰਦਾ, ਜਿੰਨੀਆਂ ਮਰਜ਼ੀ ਧੂਣੀਆਂ ਤਾਪੀ ਜਾ, ਜਿੰਨੇ ਮਰਜ਼ੀ ਜਲ ਧਾਰਾ ਕਰੀ ਜਾ, ਜੋ ਮਰਜ਼ੀ ਕਰੀ ਜਾ, ਪਰ ਜੇ ਬਚਨ ਨਹੀਂ ਮੰਨਣੇ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ। ਤੇ ਜੇ ਬਚਨ ਮੰਨਦਾ, ਗੁਰਬਾਣੀ ਜੋ ਪੜ੍ਹੀ ਸਵੇਰੇ ਨਿਤਨੇਮ ਦੇ ਵਿੱਚ, ਜੋ ਉਹਦੇ ਵਿੱਚ ਕਿਹਾ, ਉਹਨੂੰ ਆਪਦੇ ਪਿੰਡੇ ਦੇ ਉੱਤੇ ਹੰਢਾਇਆ, ਮੰਨਿਆ, ਤਾਂ ਉਹੀ ਅਸਲ ਬਾਣੀ ਪੜ੍ਹਨੀ ਹੈ, ਉਹੀ ਹੁਕਮ ਮੰਨਣਾ, ਉਹੀ ਗੁਰੂ ਦੀ ਸ਼ਰਨ ਪੈਣਾ, ਉਹੀ 68 ਤੀਰਥਾਂ ਦਾ ਇਸ਼ਨਾਨ ਹੈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਸਿਫ਼ਤਿ-ਸਾਲਾਹ ਦੇ ਰਾਹੀਂ ਆਪਣੇ ਅੰਦਰੋਂ ਆਪਾ ਭਾਵ ਦੂਰ ਕਰ ਲੈਂਦਾ, ਉਸ ਨੂੰ ਆਪਣੇ ਅੰਦਰ ਵਸਦਾ ਪਰਮਾਤਮਾ ਮਿਲ ਪੈਂਦਾ ਹੈ। ਪਰ ਇਹ ਆਪਾ ਭਾਵ ਦੂਰ ਕਰਨਾ ਕੋਈ ਸੌਖੀ ਖੇਡ ਨਹੀਂ ਹੈ। ਜੇ ਕੋਈ ਕਵੇ ਵੀ ਇਹ ਸੌਖਾ ਆਪਾ ਭਾਵ ਵੀ ਦੂਰ ਹੋ ਜੇ, ਕਹਿੰਦੇ ਉਹੀ ਦੂਰ ਕਰ ਸਕਦਾ ਜਿਸ ਉੱਤੇ ਪਰਮਾਤਮਾ ਦੀ ਮਿਹਰ ਹੋਵੇ ਤੇ ਜਿਹੜਾ ਗੁਰੂ ਦੇ ਲੜ ਲੱਗਦਾ। ਇਸ ਸਾਰੀ ਬਾਣੀ ਦਾ ਜਿਹੜਾ 12 ਮਾਹ ਦੀ ਬਾਣੀ ਤੁਖਾਰੀ ਰਾਗ ਦੇ ਵਿੱਚ ਹੈ, ਉਹ ਸਾਰੀ ਬਾਣੀ ਦਾ ਨਿਚੋੜ ਕਹਿ ਲਈਏ ਤਾਂ ਉਹ ਇਹ ਹੈ ਕਿ ਜਿਹੜਾ ਮਨੁੱਖ ਪਰਮਾਤਮਾ ਦੀ ਸਿਫ਼ਤਿ-ਸਾਲਾਹ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾਉਂਦਾ ਹੈ, ਖੁਰਾਕ ਬਣਾ ਲੈਂਦਾ, ਜਿਵੇਂ ਖੁਰਾਕ ਆਪਾਂ ਸਰੀਰ ਨੂੰ ਜ਼ਰੂਰੀ ਹੈ ਨਾ, ਕਿੰਨੀ ਕੇਅਰ ਕਰਦੇ ਹਾਂ, ਖਾਣ ਪੀਣ ਤੋਂ ਬੰਦਾ ਭੁੱਲਦਾ ਕਦੇ? ਕਦੇ ਨਹੀਂ ਭੁੱਲਦਾ। ਕਦੇ ਐਂ ਹੋਇਆ ਹੋਵੇ ਕਿਸੇ ਨਾਲ, ਮੰਨ ਲਓ ਕੋਈ ਦੱਸ ਸਕਦਾ ਵੀ ਅੱਜ ਤਾਂ ਮੈਂ ਪ੍ਰਸ਼ਾਦਾ ਛਕਣਾ ਹੀ ਭੁੱਲ ਗਿਆ, ਯਾਦ ਹੀ ਨਹੀਂ ਆਇਆ, ਜਾਂ ਅੱਜ ਚਾਹ ਨਹੀਂ ਪੀਤੀ, ਯਾਦ ਹੀ ਨਹੀਂ ਆਈ। ਕੋਈ ਵੀ ਬੰਦਾ ਐਸਾ ਨਹੀਂ ਹੋਊਗਾ ਜਿਹੜਾ ਖਾਣਾ ਭੁੱਲ ਗਿਆ, ਖਾਣਾ ਪੀਣਾ ਭੁੱਲ ਗਿਆ ਹੋਵੇ। ਤੇ ਫਿਰ ਪਾਠ ਹੀ ਕਿਉਂ ਭੁੱਲ ਜਾਂਦਾ, ਬਾਣੀ ਪੜ੍ਹਨੀ ਕਿਉਂ ਭੁੱਲ ਜਾਂਦਾ? ਕਿਉਂ ਇਹਦੀ ਜ਼ਰੂਰਤ ਨਹੀਂ। ਇਸ ਕਰਕੇ ਜਿਹਨੇ ਇਹ ਖੁਰਾਕ ਬਣਾ ਲਈ, ਜਿਹੜਾ ਇਹ ਭੁੱਲਦਾ ਨਹੀਂ ਵੀ ਪ੍ਰਸ਼ਾਦਾ ਬੇਸ਼ੱਕ ਦੀ ਭੁੱਲ ਜੇ, ਪਰ ਬਾਣੀ ਨਾਮ ਸਿਮਰਨ ਜਿਹੜਾ ਉਹ ਨਾ ਭੁੱਲੇ। ਜਿਹਨੇ ਇਹ ਆਸਰਾ ਬਣਾ ਲਿਆ, ਕਹਿੰਦੇ ਉਸ ਨੂੰ ਕਿਸੇ ਸੰਗਰਾਂਦ ਮੱਸਿਆ ਆਦਿਕ ਦੀ ਖਾਸ ਪਵਿੱਤਰਤਾ ਦਾ ਭਰਮ ਭੁਲੇਖਾ ਨਹੀਂ ਰਹਿ ਜਾਂਦਾ। ਕਹਿਣ ਦਾ ਭਾਵ ਉਹਦੇ ਲਈ ਖਾਸ ਦਿਨ ਕੋਈ ਵੀ ਨਹੀਂ ਹੁੰਦਾ, ਉਹਦੇ ਲਈ ਸਾਰੇ ਹੀ ਖਾਸ ਹੁੰਦੇ ਆ ਤੇ ਖਾਸ ਕੋਈ ਹੁੰਦਾ ਵੀ ਨਹੀਂ। ਕਿਉਂਕਿ ਮੰਨ ਲਓ ਮੱਸਿਆ ਜਾਂ ਸੰਗਰਾਂਦ ਹੈ, ਉੱਦਣ ਵੀ ਸੂਰਜ ਹੀ ਚੜ੍ਹਦਾ। ਸਮੇਂ ਦੇ ਮੁਤਾਬਕ ਕੋਈ ਮਿੰਟ 2 ਮਿੰਟ ਦਿਨ ਵੱਧਦੇ ਘਟਦੇ ਦੇ ਮੁਤਾਬਕ ਲੇਟ ਹੋ ਸਕਦਾ, ਪਰ ਇਹ ਤਾਂ ਨਹੀਂ ਨਾ ਵੀ ਅੱਜ ਸੰਗਰਾਂਦ ਹੈ ਤੇ ਅੱਜ ਸੂਰਜ ਦੂਜੇ ਪਾਸੋਂ ਚੜ੍ਹ ਗਿਆ ਹੋਵੇ, ਦੂਜੇ ਪਾਸੇ ਛਿਪਿਆ ਹੋਵੇ, ਜਾਂ ਮੰਨ ਲਓ ਉੱਦਣ ਚੜ੍ਹਿਆ ਹੀ ਨਾ ਹੋਵੇ, ਵੀ ਰਾਤ ਹੀ ਰਵੇ। ਇਸ ਕਰਕੇ ਮੰਨ ਲਓ ਖਾਸ ਕੁਛ ਵੀ ਨਹੀਂ ਹੈ। ਜਿਵੇਂ ਮੰਨ ਲਓ ਆਪਾਂ ਇਹ ਹਿਸਾਬ ਲਾ ਲਓ ਵੀ ਪਿੱਛੇ ਵਿਚਾਰ ਕਈ ਵਾਰੀ ਕੀਤੀ ਹੈ ਵੀ ਜਿਹੜੀਆਂ ਜਾਤਾਂ ਪਾਤਾਂ ਪਾਉਣ ਵਾਲੇ ਸ਼ਾਤਰ ਲੋਕ, ਵੀ ਪਰਮਾਤਮਾ ਨੇ ਤਾਂ ਇੱਕ ਬਣਾਇਆ ਨਾ, ਮੰਨ ਲਓ ਮਨੁੱਖ ਬਣਾਇਆ ਸੀ, ਉੱਥੋਂ ਹੀ ਸੰਸਾਰ ਵੱਧਦਾ ਗਿਆ। ਮੰਨ ਲਓ ਅੱਜ ਤੋਂ ਜਿਹੜਾ 100 ਸਾਲ ਜਨਸੰਖਿਆ ਜਾਂ ਮੰਨ ਲਓ ਵੀ 200 ਸਾਲ ਜਨਸੰਖਿਆ ਕਿੰਨੀ ਕੁ ਹੋਊਗੀ? ਬਹੁਤ ਘੱਟ ਸੀ ਨਾ, ਹੁਣ ਕਿੰਨੀ ਵੱਧ ਗਈ ਹੈ। ਅਤੇ ਇਹ ਵੱਧ ਰਹੀ ਹੈ ਤਾਂ ਜਾਣੀ ਕਿ ਅਗਾਂਹ ਵੱਧਦਾ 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 ਜਾਂਦਾ ਰਹਿੰਦਾ ਨਾ। ਅਤੇ ਇਸ ਕਰਕੇ ਮੰਨ ਲਓ ਪਿੱਛੇ ਤਾਂ ਕੋਈ ਥੋੜ੍ਹੀ ਗਿਣਤੀ ਦੇ ਜਿੱਥੇ ਪਰਮਾਤਮਾ ਨੇ ਜਦੋਂ ਉਤਪਤੀ ਕੀਤੀ ਹੋਣੀ, ਉਹ ਤਾਂ ਪਰਮੇਸ਼ਰ ਜਾਣਦਾ ਕਦੋਂ ਕੀਤੀ ਹੈ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹੁ ਨਾ ਕੋਈ, ਜਾਂ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਉਹ ਤਾਂ ਪਰਮਾਤਮਾ ਜਾਣਦਾ ਨਾ ਵੀ ਕਿਵੇਂ ਬਣਾਇਆ ਉਹਨੇ। ਅਤੇ ਉਦੋਂ ਤਾਂ ਕੋਈ ਜਾਤ ਪਾਤ ਕੋਈ ਵੀ ਨਹੀਂ ਸੀਗਾ, ਉਹਨੇ ਤਾਂ ਮਨੁੱਖ ਬਣਾਇਆ ਹੋਊਗਾ। ਅਤੇ ਉਸੇ ਤਰ੍ਹਾਂ ਪਰਮਾਤਮਾ ਨੇ, ਪਰਮੇਸ਼ਰ ਨੇ ਤਾਂ ਦਿਨ ਬਣਾਇਆ, ਦਿਨ ਅਤੇ ਰਾਤ।
ਤੇ ਇਹਦੀ ਮੰਨ ਲਓ ਇਹਨੂੰ ਨਾਮ ਦੇਣ, ਨਾਮ ਵੀ ਕਿਸੇ ਨੇ ਦਿੱਤੇ ਹੈ ਨਾ, ਪਰਮੇਸ਼ਰ ਨੇ ਤਾਂ ਦਿਨ ਬਣਾਤਾ ਜਾਂ ਰਾਤ ਬਣਾਤੀ। ਇਹ ਸੋਮ, ਮੰਗਲ, ਬੁੱਧ, ਵੀਰ ਜਾਂ ਮਹੀਨਾ ਜਨਵਰੀ, ਫਰਵਰੀ, ਮਾਰਚ, ਇਹ ਤਾਂ ਕਿਸੇ ਨੇ ਬਣਾਏ ਹੈ ਨਾ। ਮੰਨ ਲਓ ਵੀ ਇੱਕ ਆਪਾਂ ਇਉਂ ਕਹਿ ਸਕਦੇ ਹਾਂ ਵੀ ਇੱਕ ਇਹ ਯਾਦ ਰੱਖਣ ਵਾਸਤੇ, ਤੇ ਪਰ ਉਹਨਾਂ ਨੂੰ ਜਿਹੜੇ ਸ਼ਾਤਰ ਲੋਕਾਂ ਨੇ ਵੰਡੀਆਂ ਪਾਈਆਂ, ਉਹ ਸ਼ਾਤਰ ਲੋਕਾਂ ਨੇ ਖਾਸ ਵੀ ਬਣਾਤੇ ਤੇ ਮਾੜੇ ਵੀ ਬਣਾਤੇ, ਵੀ ਆਹ ਦਿਨ ਚੰਗਾ ਹੈ, ਮਾੜਾ, ਆਹ ਮਹੀਨਾ ਚੰਗਾ ਮਾੜਾ। ਪਰ ਪਰਮੇਸ਼ਰ ਨੇ ਤਾਂ ਨਹੀਂ ਇਹ ਚੀਜ਼ਾਂ ਬਣਾਈਆਂ। ਤੇ ਇੱਥੇ ਹੁਣ ਕੀ ਹੈ, ਸਾਰੇ ਇਸ 12 ਮਾਹ ਦਾ ਪੂਰੇ ਮਹੀਨਿਆਂ ਦਾ ਅਲੱਗ-ਅਲੱਗ ਪੜ੍ਹ ਕੇ ਤੇ ਲਾਸਟ ਇਹਦਾ ਜੇ ਆਪਾਂ ਨਿਚੋੜ ਕਹੀਏ ਜਾਂ ਸਾਰੇ ਦਾ ਸਮੁੱਚਾ ਭਾਵ ਸਮਝੀਏ ਤਾਂ ਉਹ ਇਹ ਹੀ ਹੈ ਵੀ ਜਿਹੜਾ ਮਨੁੱਖ ਪਰਮਾਤਮਾ ਦੀ ਸਿਫ਼ਤਿ-ਸਾਲਾਹ ਨੂੰ ਆਪਣੀ ਖੁਰਾਕ ਬਣਾ ਲੈਂਦਾ, ਆਸਰਾ ਬਣਾ ਲੈਂਦਾ ਵੀ ਮੈਨੂੰ ਤਾਂ ਇਹਦਾ ਆਸਰਾ ਹੈ, ਇਸ ਤੋਂ ਬਿਨਾਂ ਮੈਨੂੰ ਆਸਰਾ ਬਣਾਉਣ ਦਾ ਵੀ ਇੱਕ ਹੁੰਦਾ, ਇੱਕ ਤਾਂ ਇਕੱਲਾ ਗੱਲਾਂ ਨਾਲ ਆਸਰਾ ਬਣਾਉਣਾ, ਉਵੇਂ ਤਾਂ ਆਪਾਂ ਕਹਿ ਹੀ ਦਿੰਦੇ ਹਾਂ ਸਾਰੇ, ਇੱਕ ਆਸਰਾ ਸੱਚੀ ਬਣਾਉਣਾ ਵੀ ਵਾਕਈ ਦਿਨ ਦੀ ਸ਼ੁਰੂਆਤ ਹੈ ਜਿਹੜੀ ਮੇਰੀ ਤਾਂ ਗੁਰਬਾਣੀ ਤੋਂ ਬਿਨਾਂ ਨਹੀਂ ਹੁੰਦੀ। ਮੈਂ ਤਾਂ ਤੜਫਾਂ, ਇੰਨੀ ਤੜਫ ਪੈਦਾ ਹੋ ਜੇ, ਜੇ ਮੰਨ ਲਓ ਕੋਈ ਕਿਸੇ ਤਰ੍ਹਾਂ ਟਾਈਮ ਖੁੰਝਦਾ ਤਾਂ ਪਹਿਲੀ ਗੱਲ ਤਾਂ ਖੁੰਝਦਾ ਹੀ ਨਹੀਂ। ਜਿਹਦੇ ਅੰਦਰ ਤੜਫ ਪੈਦਾ ਹੋ ਗਈ ਉਹਨੂੰ ਤਾਂ ਤਾਂਘ ਲੱਗੀ ਰਹਿੰਦੀ ਵੀ ਕਦੋਂ ਅੰਮ੍ਰਿਤ ਵੇਲਾ ਹੋਵੇ ਤੇ ਮੈਂ ਸੰਗਤ ਕਰਾਂ, ਮੈਂ ਬਾਣੀ ਪੜ੍ਹਾਂ। ਜਿਹਦੇ ਅੰਦਰ ਤਾਂਘ ਹੁੰਦੀ ਹੈ ਉਹਨੂੰ ਤਾਂ ਤੜਫ ਪੈਦਾ ਹੁੰਦੀ ਹੈ ਉਹਦੇ ਅੰਦਰ। ਇਸ ਕਰਕੇ ਜਿਹਦੇ ਅੰਦਰ ਇਸ ਤਰ੍ਹਾਂ ਬਣ ਗਿਆ, ਕਹਿੰਦੇ ਉਸ ਨੂੰ ਫਿਰ ਕਿਸੇ ਵੀ ਸੰਗਰਾਂਦ, ਮੱਸਿਆ ਆਦਿਕ ਦੀ ਖਾਸ ਪਵਿੱਤਰਤਾ ਦਾ ਭਰਮ ਭੁਲੇਖਾ ਨਹੀਂ ਰਹਿੰਦਾ ਵੀ ਆਹ ਖਾਸ ਦਿਨ ਤੇ ਆਹ ਨਹੀਂ ਖਾਸ ਦਿਨ। ਜਿਵੇਂ ਨਵੇਂ ਸਾਲ ਵਾਲੇ ਦਿਨ ਸਾਰੇ ਹੀ ਆਉਂਦੇ ਆ, ਉਦੋਂ ਬਾਅਦ ਕੋਈ ਆਉਂਦਾ? ਤੇ ਦਿਨ ਤਾਂ ਅੱਜ ਵੀ ਨਵਾਂ ਹੀ ਹੈ। ਅੱਜ ਵਾਲਾ ਦਿਨ ਕਦੇ ਪਹਿਲਾਂ ਆਇਆ? ਕਦੇ ਨਹੀਂ ਆਇਆ। ਤੇ ਜਿਹੜਾ ਅੱਜ ਕੱਲ੍ਹ ਲੰਘ ਗਿਆ ਉਹ ਵਾਪਸ ਆਉਣਾ ਹੀ ਨਹੀਂ। ਇਸ ਕਰਕੇ ਉਹਦਾ ਇਹ ਭੁਲੇਖਾ ਚੱਕਿਆ ਜਾਂਦਾ। ਉਹ ਫਿਰ ਕਿਸੇ ਵੀ ਖਾਸ ਦਿਨ ਦੇ ਉੱਤੇ ਕਿਸੇ ਨੂੰ ਖਾਸ ਨਹੀਂ ਮੰਨਦਾ, ਦਿਨ ਨੂੰ, ਵਾਰ ਨੂੰ, ਕਿਸੇ ਨੂੰ ਵੀ, ਤੇ ਉਹਦੇ ਲਈ ਸਾਰੇ ਹੀ ਖਾਸ ਹੁੰਦੇ ਆ, ਯਾਨੀ ਕਿ ਇੱਕੋ ਜਿਹੀ ਤਵੱਜਾ ਦਿੰਦੇ ਆ। ਕਹਿੰਦੇ ਉਹ ਮਨੁੱਖ ਕਿਸ ਕੰਮ ਨੂੰ ਸ਼ੁਰੂ ਕਰਨ ਵਾਸਤੇ ਕੋਈ ਖਾਸ ਮਹੂਰਤ ਨਹੀਂ ਭਾਲਦਾ ਫਿਰ ਉਹ।